ਓਏ ਹੁਣ ਆਪਾਂ ਸਜਾ ਮਜਾ ਕੇ ਤਾਂ ਮੰਡੀਆਂ ਚ ਲਿਆਉਣੀ ਆ, ਦੋ ਦਿਨਾਂ ਦਾ ਏਕੜ ਤਾਂ ਲਾਏ ਦਿੰਦੇ ਆ ਹਰੇਕ ਹੀ।
ਇਹ ਤੜਕੇ ਮੇਮਣਾ ਚੰਗਾ ਯਾਰ, ਚੋਈ ਨਹੀਂ ਮੈਂ ਮੈਂ ਚੋਣਾ ਮੇਮਣਾ ਹੀ।
ਫੇਰ ਉਹ ਤਾਂ ਗੱਲ ਉੱਥੇ ਹੀ ਆ ਗਈ ਨਾ।
ਬਸ ਹੁਣ ਮੈਂ ਚੋਂਦਾ ਹੀ ਸੀ, ਫਿਰ ਮੈਂ ਕੱਢ ਦਿੰਦਾ ਕੂੜ।
ਥਣ ਚ ਇੱਧਰਲੇ ਚ ਕੋਈ ਫਰਕ ਤਾਂ ਨਹੀਂ ਹੈਗਾ?
ਨਹੀਂ,
ਲੌਲ ਲੱਗਦੀ ਆ ਮਾੜੀ।
ਲੈ ਦੇਖ ਲੈ, ਪਰ ਇਹਦਾ ਭਲੂਣ ਭਲਾਣ ਵੀ ਆ,
ਨਿਗਾਹ ਮਾਰ ਲਈ ਬਾਈ ਹੁਣ ਆਪਦੀ।
ਭਲੂਣ ਵੀ ਆ ਜਾਂਦੇ ਮਾੜੀ ਮੋਟੀ ਇੱਕ ਦਿਨ।
ਪਸੰਦ ਹੈ? ਓਏ ਕਿੱਥੇ ਐ ਬਾਈ?
ਮੁੰਡੇ ਨੂੰ ਦਵਾਉਣੀ। ਦੇਖ ਲਾ ਹੁਣ
ਆਹ ਦੇਖ ਲਓ ਬਈ, ਦੇਖ।
ਤਾਂ ਤੁਹਾਨੂੰ ਦੇਖ ਲਾ, ਦੇਖ ਲਾ ਧਰ।
ਮੈਂ ਤਾਂ ਹੁਣ ਰਾਜੂ ਨਾ ਚੰਗਾ ਕੇ ਮੈਂ ਕਲਾ ਨਾਲ ਚਾਹ ਬਣਾਉਣਾ।
ਠੀਕ ਹੈ, ਚੱਲੀਏ ਹੁਣ। ਹੈ ਪਰਾਂ ਨੂੰ ਹੋ ਕੇ ਦੱਸ ਦੇ ਕੁਛ, ਕੰਨ 'ਚ ਪਾ ਦੇ ਗੱਲ, ਫੇਰ ਵਜਾਈਏ ਢੱਲ। ਹਾਂ।
ਪੰਦਰਾਂ ਸੋਲਾਂ ਤੱਕ ਚੱਲੂਗੀ।
ਨਹੀਂ, ਹਾਂ ਬੱਕਰੀ ਬਣੋ।
ਮੁੱਲ ਉਹ ਤਾਂ ਆਪਾਂ ਕਰੇ ਨਹੀਂ ਸੱਚ ਮੁੱਲ ਵੀ ਪੈਂਤੀ ਜਾਂ ਚਾਲੀ, ਬਸ ਸਾਮਾ ਰੇਟ ਹੀ ਹੁੰਦਾ ਆਪਣਾ, ਇਹ ਨਹੀਂ ਗਲਤ ਨਹੀਂ।
ਆਹ ਕੀ ਚੀਜ਼ ਹੈ?
ਇਹ ਤਾਂ ਉਹੀ ਹੋ ਜਾਂਦੀਆਂ ਫੋਟੋਆਂ ਬੱਕਰੀਆਂ ਨੇ, ਕਈ ਵਾਰੀ ਵੱਜਦੀ ਆ ਮੂੰਹ ਫੂਲ ਵੱਜ ਕੇ ਨਿਕਲ ਜਾਂਦੇ ਆ, ਵਿੱਚ ਜਾਂਦੇ ਆ ਤਾਂ ਹੋ ਜਾਂਦੀ ਆ ਬੱਕਰੀ।
ਕੀ ਹੈ? ਛੱਡ ਪਰਾਂ ਦਾ, ਰਸੌਲੀ ਹੋ ਕੇ ਬ- ਸੁੱਕੀ ਹੋਈ ਹੈ। ਇਹਨੂੰ ਤਾਂ ਕੁਛ ਵੀ ਨਹੀਂ ਹੋਇਆ ਯਾਰ।
ਇਹ ਤਾਂ ਤੂੰ ਬੇਫਿਕਰ ਹੋ ਜਾ।
ਇਹ ਕਹਿੰਦਾ ਭਾਈ ਪੰਦਰਾਂ ਹਜ਼ਾਰ ਆ, ਪਰ ਮੈਂ ਇਹਦੇ ਕਨੀ ਪੈ ਗਿਆ ਭੱਜ ਕੇ ਵੀ ਇੰਨੇ ਦੀ ਤਾਂ ਨਹੀਂ ਬਣਦੀ, ਭਕਾਈ ਕਰਨ ਦਾ ਨਹੀਂ ਕੋਈ ਫਾਇਦਾ।
ਹੂੰ
ਠੀਕ ਹੈ, ਮੈਨੂੰ ਕਿਹਾ ਵੀ ਮੇਰੇ ਰੇਟ ਤੋਂ ਚੱਲੂ ਮੈਂ, ਅਗਲੇ ਨੇ ਦੇਣੀ ਹੈ ਦੇ ਦੂ, ਨਹੀਂ ਦੇਣੀ ਨਾ। ਸਤਾਰਾਂ ਹਜ਼ਾਰ ਦੀ ਬੱਕਰੀ ਦਿਓ ਜੀ।
ਨਹੀਂ ਰਾਜੂ, ਨਾ।
ਹੈ ਹੋਰ ਇੱਕੋ ਹੀ ਲਾ ਦੇ ਫਿਰ, ਤੀਹ ਦੀ ਵੀ ਨਹੀਂ ਹੈਗੀ।
ਨਹੀਂ ਵੀ ਜੇ ਸਤਾਰਾਂ ਦੀ ਆ ਜਾਂ ਪੰਦਰਾਂ ਦੀ ਉਵੇਂ ਦੇ ਪੱਠ ਦਿੰਦਾ ਕਬੱਡੀ, ਪੱਠ ਲੈ ਜਾ ਪੰਦਰਾਂ ਸੋਲਾਂ ਦੀ।
ਪੱਟ ਵੀ ਹੋਊਗੀ ਜਾਤ ਦੀ।
ਬੱਕਰੀ ਐ ਜਾਤ ਦੀ ਹੈ ਯਾਰ।
ਬੱਕਰੀ ਸਿੰਗ ਟੁੱਟਿਆ ਪਿਆ ਹੈ।
ਹਾਂ।
ਹਾਂ
ਨਹੀਂ ਬਣਨੀ ਨਹੀਂ ਗੱਲ।
ਫਿਰ ਤੂੰ ਵੀ ਦੱਸ ਦੇ ਕਿੰਨੇ ਦੇਣੀ ਆ।
ਨਹੀਂ, ਮੈਂ ਨਹੀਂ ਘੱਟ ਦੇਣੀ।
ਨਾ ਦੇ, ਤੇਰੀ ਚੀਜ਼ ਹੈ, ਕੋਈ ਗੱਲ ਨਹੀਂ, ਫਿਰ ਤਾਂ ਲੋੜ ਹੀ ਨਹੀਂ, ਫਿਰ ਗਾਹਾਂ ਬਾਗ ਚੱਲਦੇ ਆ ਬਈ।
ਆਪਣਾ ਰੇਟ ਦੇ ਰੇਟ ਦਾ ਬੱਟਾ ਬਾਹਲਾ ਨਾ।
ਉਹ ਗਿਆਨੀ ਲਵੇ ਪਏ। ਉਹ ਬਾਲਾ ਫਿਰ ਯਾਰ ਤੂੰ
ਫੇਰ ਮੈਂ ਪੈਂਤੀ ਨਹੀਂ ਪੈਂਤੀ ਹਜ਼ਾਰ ਆ, ਫੇਰ ਪੈਂਤੀ ਹਜ਼ਾਰ ਆ। ਜੇ ਐ ਪੰਦਰਾਂ ਸੋਲਾਂ ਤੋਂ ਜੇ ਕਸਾਈਆਂ ਤੇ ਚੱਲਣਾ ਹੈ, ਜਾਂ ਸੋਲਾਂ ਸਤਾਰਾਂ, ਮੈਂ ਤਾਂ ਦੱਸਤਾ ਤੀਹ ਹਜ਼ਾਰ।
ਹੁਣ ਹੁਣ ਤਾਂ ਬੜਾ ਚਾਲੀ ਮੰਗ ਲਿਆ ਯਾਰ।
ਕਹਿ ਨਹੀਂ ਪੈਂਤੀ ਚਾਲੀ ਮੰਗਣਾ ਦਾ
ਉਹ ਫਿਰ ਫਾਇਦਾ ਕੀ ਰਾਜੂ, ਉਹ ਐਵੇਂ ਪਾਣੀ ਚ ਤਲਵਾਰਾਂ ਮਾਰੇ ਦਾ ਕੀ ਕਰਾਂ ਦੱਸ ਦੇ।
ਫਾਇਦਾ ਕਿਉਂ ਨਹੀਂ? ਪਾਣੀ ਵੱਢ ਦਿੰਦੀਆਂ ਨੇ ਤਲਵਾਰਾਂ।
ਇਹ ਟੁੱਟ ਜਾਂਦਾ। ਇਹ ਆਏ ਨਹੀਂ ਹੁਣ ਉਹ ਐਵੇਂ ਫਿਰ ਤੈਨੂੰ ਮੈਂ ਦਸ ਪੰਦਰਾਂ ਟੁੱਟਾਂ, ਇਹ ਚ ਪੰਜ ਚਾਰ ਸੌ ਦਾ ਮੁਆਵਜ਼ਾ ਹੋ ਸਕਦਾ।
ਤੂੰ ਮਾਮ ਜਾ ਇੱਕੇ ਵਕਤ ਦੱਸ ਦੇ ਵੀ ਇੰਨੇ ਤੋਂ ਘੱਟ ਦੇਣੀ ਹੈ।
ਇੱਕੋ ਵਕਤ ਹੀ ਦੱਸਤਾ ਵੀ ਜੇ ਹੈ ਚੱਲਣਾ ਫਿਰ ਸੌ ਘਟਾ ਦਿਆ ਕਰ।
ਵੀਹ ਹਜ਼ਾਰ ਦੀ ਦਿੰਨੇ,
ਨਹੀਂ
ਫਿਰ ਹੋਰ ਕਸਰ ਵੀ ਕਾਹਦੀ ਰਹਿ ਗਈ ਹੁਣ?
ਨਹੀਂ ਨਹੀਂ,
ਅੱਜ ਮੰਦਾ ਬਹੁਤ ਹੈ, ਬਸ ਆਹੀ ਗਾਹਕ ਹੈ ਬੱਕਰੀ ਦਾ, ਹੋਰ ਕੋਈ ਗਾਹਕ ਹੀ ਨਹੀਂ ਹੈਗਾ ਮੰਡੀ 'ਚ।
ਮੈਂ ਕਿਹਾ ਕੁਛ ਨਹੀਂ ਹੁੰਦਾ, ਗੇੜਾ ਦਿਆ ਕਰਾਂ।
ਕਾਹਨੂੰ ਦਿਆ ਗੇੜਾ
ਬੱਕਰੀ ਅਹ, ਜਾਂ ਤੂੰ ਲੈ ਲਈ, ਜਿੰਨੇ ਚਾਖੀਆਂ ਉਹਨੇ ਚ ਹੀ ਲੈ ਜੀ, ਦੇ ਆ ਗੇੜਾ।
ਯਾਰ? ਮੈਂ ਕੋਈ ਤੇਰੇ ਨਾਲ ਡਰਾਮਾ ਕਰਨਾ ਹੈ?
ਨਹੀਂ ਡਰਾਮਾ ਨਹੀਂ, ਪਰ ਗੱਲ ਇਹ ਆ ਰਾਜੂ, ਦੇਖ ਰੋਜ਼ ਤੂੰ ਬੱਕਰੀਆਂ ਦਵਾਉਣਾ, ਉਹ ਵੀ ਲੈਂਦੇ ਨੇ।
ਇਹ
ਤੇ ਆਪਾਂ
ਬੱਕਰੀ ਨਹੀਂ,
ਤਾਂ ਅੱਜ ਲੈਣ ਆਇਆ ਵਿਚਾਰਾ ਚਾਹ ਪੀਣ ਨੂੰ, ਕਿਹੜਾ ਰੋਜ਼ ਲੈਂਦਾ, ਗਰੀਬ ਬੰਦਾ ਹੈ।
ਜੇ ਕੋਈ ਨੁਕਸ ਹੋਇਆ ਮੇਰਾ ਨੰਬਰ ਲੈ ਜਾ। ਉਹਨੇ ਵਿੱਚੇ ਪਹਾੜਾ ਕਰਾਇਆ, ਮੇਰੀ ਬੱਕਰੀ ਨੇ ਇੱਥੇ ਖੜਾਈ।
ਕਿਹੜੇ ਪਿੰਡ ਦਾ ਤੂੰ?
ਆਈ ਮੰਡੀ ਇੱਥੇ ਹੀ ਹੁੰਨਾ।
ਮੈਂ ਤਾਂ ਊਂ ਆ ਜਾਂਦਾ ਸ਼ੌਂਕ ਦਾ ਮਾਰਿਆ ਤੇ ਨਹੀਂ ਮੇਰਾ ਤਾਂ ਡਾਕਟਰੀ ਦਾ ਕੰਮ ਆ, ਉਹ ਬੈਠੇ ਆ ਉੱਥੇ ਦਵਾਈਆਂ ਦਿੰਦੇ ਆ। ਅੱਜ ਵੀ ਪੰਜ ਦਸ ਮਰੀਜ਼ ਮੁੜੇ ਹੋਣਗੇ।
ਬੰਤਾ ਕਬੂਤਰਾਂ ਵਾਲਾ ਤੈਨੂੰ ਇਹ ਕਹਿੰਦੇ ਨੇ।
ਇਹ ਨਹੀਂ ਕੋਈ ਵੀ ਮੈਂ ਬੱਕਰੀਆਂ ਦਾ ਮਾਰੀ ਫਿਰਦੇ ਆ, ਇਹ ਤਾਂ ਉਹੀ ਸ਼ੌਂਕ ਆ, ਆ ਜਾਂਦੇ ਇੱਕ ਤੇ ਬੰਦੇ ਪੰਜ ਦਸ ਵਿਚਾਰੇ ਮੁੜੇ ਹੋਣਗੇ।
ਇੱਕੀ ਹਜ਼ਾਰ ਦੀ ਦਿੰਨਾ, ਬਾਈ ਦੀ ਦਿੰਨਾ, ਹੋਰ ਕਸਰ ਕਾਹਦੀ ਰਹਿ ਗਈ?
ਨਹੀਂ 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 ਹੋਣੀ ਨਾ, ਹੋਣੀ ਨਹੀਂ।
ਕਿੱਥੇ ਹੋਊਗੀ?
ਪੰਜ ਸੌ ਘੱਟ ਦੇ ਦਿੱਤੀ ਨਾ, ਧੱਕਾ ਤਾਂ ਚੌਲ ਜਿੰਨਾ ਵੀ ਨਹੀਂ।
ਸਾਢੇ ਬਾਈ ਦੀ ਦੇਣੀ ਹੈ, ਤੇਈ ਦੀ ਦਿੰਨਾ
ਨਹੀਂ ਨਹੀਂ ਹੋਣੀ ਨਹੀਂ, ਪੱਚੀ ਤੋਂ ਵੀ ਗਾਂ ਚੱਲ ਪਏ ਫੇਰ ਵੀ ਨਹੀਂ ਹੋਣੀ।
ਨਾ ਦੇ, ਫਿਰ ਕੋਈ ਫਾਇਦਾ ਨਹੀਂ ਬਾਈ ਪਕਾਈ ਕਰਨਾ ਦਾ।
ਐਵੇਂ ਫਾਇਦਾ ਕੀ, ਤਾਂ ਹੀ ਤਾਂ ਮੈਂ ਤੈਨੂੰ ਆਖਿਆ। ਉਹ ਕਸਾਈਆਂ ਚ ਨਹੀਂ ਕੀਤਾ।
ਤੁਸੀਂ ਲੈਣੀ ਹੈ ਬਾਈ ਓਏ ਕਿੱਧਰੋਂ? ਔਰ ਮੌਲਵੀ ਸਾਹਿਬ ਤੁਸੀਂ ਦੇਖ ਲਓ ਕਸਾਈਆਂ ਕਰਕੇ। ਹਾਂ
ਕਈਆਂ ਦਾ ਤੁਹਾਡੇ ਨਾਲ ਸਵੇਰ ਦੀ ਕਰਦੇ।
ਆਹਾ ਦੇਖ ਲਓ, ਬਾਲਾ ਨਾ ਪਿਆ,
ਹਲੇ ਤਾਂ ਹੁਣ ਹੀ ਲਵਾਇਆ ਸੀ ਮੂੰਹ।
ਗਰਮੀ ਦਾ ਦੁੱਧ ਸੇਜ ਜੂਗਾ ਇਹਨੂੰ। ਲੈਣੀ ਹੈ?
ਰਾਜੂ, ਗੰਢ ਦੀ ਕਾਹਦੀ ਇਹਦੀ?
ਇਹ ਤਾਂ ਹੋ ਕੇ ਫੁੱਟੀ ਹੋਈ ਹੈ ਗੰਢ।
ਉਹ ਇਹ ਤਾਂ ਬੱਕਰੀਆਂ ਦੇ ਸੂਲ ਸਾਲ ਨਹੀਂ ਵੱਜ ਜਾਂਦੀ ਖਾਂਦੀਆਂ ਦੇ, ਉਹ ਫੁੱਟ ਜਾਂਦੀ ਹੁੰਦੀ ਹੈ।
ਅੱਛਾ,
ਯਾਰ ਨੁਕਸ ਤਾਂ ਹਰੇਕ ਦਾ ਜ਼ਿੰਮੇਦਾਰ ਆ।
ਤੇਈ ਹਜ਼ਾਰ ਲਾਤਾ ਬੱਕਰੀ ਤੇ, ਤੇਰੀ ਹੈ ਗੁੰਜਾਇਸ਼ ਕੁਛ? ਹੋ
ਲਿਆਓ ਝੋਲਾ ਪਾ। ਚੋਰਾਂ ਦੀ ਜੇਬ ਖੋਲਦੀ ਬੱਕਰੀ
ਜਵਾਨ ਹੈ, ਜਵਾਨ ਜਵਾਨ ਹੈ।
ਚੋਰਾਂ ਦੇ
ਹਾਂਜੀ ਤੇਰੀ ਕੋਈ ਗੁੰਜਾਇਸ਼ ਚ?
ਹੋਰ
ਮੇਰੀ ਗੁੰਜਾਇਸ਼
ਹਾਂ
ਮੇਰੀ ਗੁੰਜਾਇਸ਼ ਤੇਰੇ ਨਾਲ ਹੀ ਹੈ।
ਨਾ ਕੋਈ ਨਹੀਂ, ਸੌ ਅੱਡੋ ਅੱਡੀ ਹੁੰਦੀ ਹੈ, ਦੱਸ ਦੇ।
ਤੈਨੂੰ ਤਾਂ ਭੁੱਲ ਨਹੀਂ ਮੇਰੀ ਤਾਂ ਮੇਰੀ ਤਾਂ ਭੁੱਲ ਹੈ ਨਹੀਂ ਤੈਨੂੰ।
ਹੈਂ ਹਾਂ
ਬੰਦਾ ਇੱਕ ਵਾਰੀ ਕਹਿ ਦੇ ਤਾਂ ਵੀ ਹੋ ਜਾਏ, ਹਜ਼ਾਰ ਵਾਰੀ ਕਹਿ ਦੇ ਤਾਂ ਵੀ ਹੋ ਜਾਏ।
ਹੂੰ
ਜਿਵੇਂ ਤੈਨੂੰ ਕਿਹਾ ਉਵੇਂ ਕਰ ਲੈ ਬਸ।
ਇੱਕੀ ਬਾਈ ਦੀ।
ਉਹ ਨਹੀਂ ਯਾਰ, ਇੱਕੀ ਬਾਈ ਦੀ ਮਹਾਰਾਜ, ਮੈਂ ਨਹੀਂ ਕਿਹਾ।
ਹੂੰ
ਜਿਹੜਾ ਤੈਨੂੰ ਕਿਹਾ ਸੀ ਵੀ ਸੁੰਦਰ ਇੱਕ, ਅਹ, ਮਤਲਬ ਵਧੀਆ।
ਬੱਕਰੀ ਚ ਤਾਂ ਕੋਈ ਤਸਾ ਨਹੀਂ ਫਿਰ ਇਹ ਚ,
ਬਸ ਆ ਗੰਢ ਦਾ ਹੀ ਦਿੱਕਤ ਆ ਰਹੀ।
ਇਹਦਾ ਤੈਨੂੰ ਵਿੱਚੇ ਭਾੜਾ ਕਿਰਾਇਆ ਦਊਂ ਜੇ ਇਹਦੇ ਨੁਕਸ ਗੱਲ ਭਾੜਾ ਕਿਰਾਇਆ ਚਾਹ ਪਿਆ ਕੇ ਤੋਰੂ ਘਰੋਂ।
ਕੋਈ ਗੰਢ ਨਹੀਂ, ਸੁੱਕੀ ਹੋਈ ਆ ਗੰਢ। ਬੱਕਰੀ ਕੰਨਾਂ ਕੁੰਨਾਂ ਦੀ ਬਹੁਤ ਸੈੱਟ ਹੈ, ਕੰਨ ਬਹੁਤ ਹੈ, ਨਕੌੜਾ ਬਹੁਤ ਹੈ। ਬੱਕਰੀ ਚ ਤਾਂ ਕੋਈ ਹੋਈ ਨਹੀਂ ਹੈਗੀ ਟੋਟ ਯਾਰ।
ਜੇ ਇਹਦੇ ਚ ਕੋਈ ਕੋਈ ਤਾਂ ਸਹੀ ਕੱਢਦੇ, ਹੋਰ ਤਾਂ ਯਾਰ ਗੱਲ ਮੁਕਾ, ਹਰੇਕ ਹੀ ਸੁਣਾਉਂਦਾ ਆਪਦੇ ਭਾਂਡੇ।
ਹਾਂ।
ਪੈ ਆ ਖੜੀ ਆ ਪੰਚਾਇਤ, ਵਿੱਚੇ ਭਾੜਾ ਕਿਰਾਇਆ ਨਾਲੇ ਚਾਹ ਪੈ ਘਰੋਂ, ਜੇ ਬੱਕਰੀ 'ਚ ਕੋਈ ਨੁਕਸ ਹੋਵੇ।
ਓ ਰਿਆੜੀ
ਇਹ ਆ ਗੱਲ।
ਡਾ- ਡਾਕਟਰ ਸਾਹਿਬ ਵੇਖੋ, ਦੇਖੋ ਤੁਸੀਂ।
ਮਾੜੀਆਂ ਮੋਟੀਆਂ ਗੱਲਾਂ ਪਿੱਛੇ ਨਾ ਮੋੜ, ਬੱਕਰੀ ਲੈ ਦੇ ਉਹਨੂੰ ਵਿਚਾਰੇ ਗਰੀਬ ਨੂੰ।
ਲੈ ਦੇ ਫਿਰ, ਤੈਨੂੰ ਆਖਿਆ ਤਾਂ ਹੈਗਾ।
ਲੈ ਆ ਜਾ ਬੰਤਿਆ, ਇੱਧਰ ਖੜ ਜਾ ਬੰਦਾ ਬਣ ਕੇ। ਤੇਰੇ ਵਾਲੀ ਥਾਂ ਤੇ ਮੈਂ ਆ ਗਿਆ ਤੇ ਤੂੰ ਮੇਰੇ ਵਾਲੀ ਥਾਂ ਤੇ ਆ ਗਿਆ।
ਹਮ।
ਬੱਕਰੀ ਪੂਰੀ ਚੌਵੀ ਹਜ਼ਾਰ ਦੀ ਦਿੰਨੇ,
ਨਹੀਂ ਬਾਈ ਮਹਾਰਾਜ ਨਹੀਂ।
ਇੱਕ ਜੇ ਨਿਮਟ ਦੇ ਵਿੱਚ ਘੱਟ ਮੈਂ ਦੇਣੀ ਨਹੀਂ।
ਮੈਂ ਦੱਸਾਂ ਇੱਕੋ ਹੀ ਨਿਬੇੜਾ।
ਹਾਂ।
ਹਜ਼ਾਰ ਘੱਟ ਦੇ ਦੇ। ਤੀਹ ਮੰਗੇ ਦੇ ਤੂੰ, ਹਜ਼ਾਰ ਘਟਾ ਦੇ।
ਫੇਰ ਤਾਂ ਫੇਰ ਤਾਂ ਨਾ ਵੇਚਣ ਵਾਲੀ ਗੱਲ ਹੈ, ਫੇਰ ਤਾਂ ਦੋਇਆਂ ਚੋਂ ਕੋਈ ਵੀ ਗਾਹਕ ਨਹੀਂ ਹੈਗਾ।
ਚਲੋ ਨਹੀਂ ਮੰਗੀ ਸਾਵੇਂ ਆ ਕੋਈ ਪੈਂਤੀ ਦਾ, ਕਿਸੇ ਤੋਂ ਪੁੱਛ ਲੈ, ਪੈਂਤੀ ਅਗਲਾ ਪੈਂਤੀ ਨੂੰ ਤੈਨੂੰ ਤੀਹ ਸਾਵਾਂ ਰੇਟ ਤੋਂ ਕਿਹਾ ਤਾਂ ਕਿ ਸਾਵਾਂ ਦੱਸੀ ਬੰਤ ਸਿੰਘ, ਮੈਂ ਕਿਹਾ ਲੈ
ਉਹੀ ਤੂੰ ਤਾਂ ਤੂੰ ਤਾਂ ਉਹੀ
ਬਾਈ ਵੀ ਪੱਕਾ ਹੀ ਆ, ਉਹਨੇ ਵੀ ਮੁੱਲ ਦਾ ਹੈ।
ਸਾਵਾਂ ਹੀ ਦੱਸੇ।
ਬੰਤ ਇੱਕੋ ਗੱਲ, ਤੇਰਾ ਜ਼ਿਆਦੇ ਆ ਰੇਟ, ਬਾਈ ਨੇ ਸਹੀ ਲਾਇਆ ਮੁੱਲ।
ਹਾਂ
ਆਪਾਂ ਜਿਹੜੀ ਗੱਲ ਕਵਾਂਗੇ ਸੋਲਾਂ ਆਨੇ ਹਨਾ।
ਚਲੋ ਕੋਈ ਨਹੀਂ ਫਿਰ।
ਹਾਂ
ਤੂੰ ਵੀ ਹਾਥੀ ਦੀ ਪੂੰਛ ਵਾਲਾ ਕੰਮ ਬਣ ਗਿਆ।
ਹਾਂ।
ਮਾਰੀ ਇਹਨੇ ਕਕਾ ਕਕਾ ਗੈਲੋਂ ਵੀ ਮੇਰੇ ਸਾਲੇ ਆਪੇ ਭੱਜਣਗੇ।
ਕੁਛ ਨਹੀਂ, ਕੁਛ ਨਹੀਂ, ਤਾਂ ਬਹੁਤ ਚਿਰ ਦੀ ਫੁੱਟੀ ਆ ਇਹ।
ਬੋਲੀ ਕੰਮ ਦੀ।
ਸੂਲ ਸਾਲ ਵੱਜ ਨਹੀਂ ਜਾਂਦੀ ਪਸ਼ੂਆਂ ਦੇ, ਕਈ ਵਾਰੀ ਖਾਂਦੀਆਂ ਇਹ ਤੇ ਮੈਂ ਤੈਨੂੰ ਗਾਰੰਟੀ ਲਈ ਜਾਂਦਾ ਸਾਰੇ ਕੰਮ ਦੀ ਨਹੀਂ ਦੇਣੀ ਜੀ,
ਸਾਢੇ ਚੌਵੀ ਦੀ ਦਿੰਨਾ, ਪੂਰੀ ਪੱਚੀ ਦੀ ਦਿੰਨਾ।
ਨਹੀਂ ਦੇਣੀ ਜੀ।
ਬਸ ਰਾਜੂ, ਇਸ ਆਪਣਾ ਕੰਮ ਵੀ ਚੱਲਦਾ।
ਐਂਡ ਬਸ।
ਸਾਢੇ ਪੱਚੀ ਤੇ ਦੇ।
ਨਹੀਂ ਨਹੀਂ।
ਖੜ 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 ਖੜ, ਚੜਵੇ ਚੰਦਾ ਕਿਤੇ ਆਵੇ ਖੁਦਾ ਦਾ ਬੰਦਾ।
ਕਰ ਲਿਓ।
ਕਹਿੰਦਾ ਖੋਲ ਪਰਵਾਣੀ ਬਾਹਰ, ਨਾ ਛੋਲੇ ਨਾ ਦਾਲ, ਸੁੱਥਣ ਗਈ ਗਧੇ ਦੇ ਨਾਲ।
ਹੂੰ।
ਇਹ ਛੱਬੀ ਹਜ਼ਾਰ ਦੀ ਦਿੰਨੇ, ਕੋਕਾ ਲਾ ਕੇ ਜਾਊਂ।
ਓਕੇ।
ਹਾਂ ਆ ਚੱਲੀਏ, ਦੇਣੀ ਐ ਰੱਖ ਹੁਣ ਖੜਿਆ ਭਾਈ ਨੂੰ। ਹਾਂ ਆ ਚੱਲੀਏ ਬਈ।
ਆਇਆ ਬਾਬਿਆਂ ਨੇ ਦੇਖ ਲੈ।
ਬਾਬਾ ਕਿੱਥੇ ਜੇ?